ਅੱਜ ਸਵੇਰ ਤੋਂ ਹੀ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਪੈ ਰਹੀ ਮੌਲੇਧਾਰ ਬਰਸਾਤ ਨੇ ਲੋਕਾਂ ਨੂੰ ਗਰਮੀ ਤੋਂ ਰਾਹਤ ਜ਼ਰੂਰ ਦਿੱਤੀ ਹੈ, ਲੇਕਿਨ ਗੱਲ ਅਗਰ mohali ਦੀ ਕਰੀਏ ਤਾਂ mohali ਦੇ ਵਿੱਚ ਬਰਸਾਤ ਨੇ ਪ੍ਰਸ਼ਾਸਨ ਦੇ ਪ੍ਰਬੰਧਾਂ ਦੀ ਵੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ। ਮੌਲੇਧਾਰ ਬਰਸਾਤ ਦੇ ਚਲਦਿਆਂ mohali ਦੇ 6 ਫੇਜ਼ ਸਥਿਤ ਜ਼ਿਲ੍ਹਾ ਹਸਪਤਾਲ ਦਾ ਕਾਫੀ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਹੈ। ਤਸਵੀਰਾਂ ਵਿੱਚ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ mohali ਦੇ ਜ਼ਿਲ੍ਹਾ ਹਸਪਤਾਲ ਦੇ ਵਿੱਚ ਕਿਸ ਤਰੀਕੇ ਦੇ ਨਾਲ ਮੌਲੇਧਾਰ ਬਰਸਾਤ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ ਕਿ ਹਸਪਤਾਲ ਦੇ ਚਾਰੇ ਪਾਸੇ ਛੱਤਾਂ ਬੁਰੀ ਤਰ੍ਹਾਂ ਚੋਣ ਲੱਗ ਪਈਆਂ। ਹਾਲਾਤ ਇੱਦਾਂ ਹੈ ਕਿ ਆਪਰੇਸ਼ਨ ਥੀਏਟਰ ਦੇ ਬਾਹਰ ਦਾ ਨਜ਼ਾਰਾ ਵੀ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਜਿੱਥੇ ਕਿ ਮੌਲੇਧਾਰ ਬਰਸਾਤ ਦੇ ਕਾਰਨ ਥੀਏਟਰ ਦੇ ਬਾਹਰ ਦੀਆਂ ਛੱਤਾਂ ਵੀ ਬੁਰੀ ਤਰ੍ਹਾਂ ਪਾਣੀ ਦੇ ਨਾਲ ਚੋਣ ਲੱਗ ਪਈਆਂ। ਇਹ ਨਜ਼ਾਰਾ ਇੱਕ ਥਾਂ ਤੇ ਨਹੀਂ ਬਲਕਿ ਹਸਪਤਾਲ ਦੇ ਵੱਖ-ਵੱਖ ਛੱਤਾਂ ਤੇ ਦਿਖਾਈ ਦਿੱਤਾ ਹੈ। ਇੰਨਾ ਹੀ ਨਹੀਂ, ਬਰਸਾਤ ਦਾ ਪਾਣੀ ਬੁਰੀ ਤਰ੍ਹਾਂ ਕਈ ਹਸਪਤਾਲ ਦੇ ਵਾਰਡਾਂ ਦੇ ਵਿੱਚ ਵੀ ਅੰਦਰ ਦਾਖਲ ਕਰ ਗਿਆ, ਜਿਸ ਕਾਰਨ ਮਰੀਜ਼ਾਂ ਨੂੰ ਵੀ ਕਾਫੀ ਪਰੇਸ਼ਾਨੀ ਤੋਂ ਗੁਜ਼ਰਨਾ ਪੈ ਰਿਹਾ ਹੈ। ਹਸਪਤਾਲ ਵਿੱਚ ਦਾਖਲ ਮਰੀਜ਼ਾਂ ਨੂੰ ਸਭ ਤੋਂ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ, ਕਿਉਂਕਿ ਨਾ ਉਹ ਹਸਪਤਾਲ ਚੋਂ ਨਿਕਲ ਕੇ ਆਪਣੇ ਘਰ ਜਾ ਸਕਦੇ ਹਨ ਅਤੇ ਨਾ ਹੀ ਇਸ ਸਮੇਂ ਬਰਸਾਤ ਦੇ ਪਾਣੀ ਦੇ ਵਿੱਚ ਹਸਪਤਾਲ ਦੇ ਵਿੱਚ ਰੁਕ ਸਕਦੇ ਹਨ। ਲੇਕਿਨ ਇਹਨਾਂ ਤਸਵੀਰਾਂ ਨੂੰ ਦੇਖ ਕੇ ਸਰਕਾਰਾਂ ਤੇ ਪ੍ਰਸ਼ਾਸਨ ਤੇ ਜ਼ਰੂਰ ਸਵਾਲੀਆ ਨਿਸ਼ਾਨ ਉੱਠਦੇ ਨੇ, ਕਿਉਂਕਿ ਇਸ ਤਰੀਕੇ ਦੀ ਬਰਸਾਤ ਦੇ ਅੰਦਰ ਸਾਉਣ ਦੀ ਬਰਸਾਤ ਚੱਲ ਰਹੀ ਹੈ। ਅਜਿਹੇ 'ਚ mohali ਦੇ ਅੰਦਰ ਅੱਜ ਮੌਲੇਧਾਰ ਬਰਸਾਤ ਦੇ ਬਾਅਦ mohali ਜਿਲ੍ਹਾ ਹਸਪਤਾਲ, ਜੋ ਕਿ ਜ਼ਿਲ੍ਹੇ ਦਾ ਮੁੱਖ ਹਸਪਤਾਲ ਹੁੰਦਾ ਹੈ ਸਰਕਾਰੀ, ਲੇਕਿਨ ਇਸ ਸਭ ਦੇ ਵਿੱਚ ਹਸਪਤਾਲ ਦੇ ਇਹ ਹਾਲਾਤ ਪੈਦਾ ਹੋ ਜਾਣੇ ਪ੍ਰਸ਼ਾਸਨ ਤੇ ਸਵਾਲੀਆ ਨਿਸ਼ਾਨ ਜ਼ਰੂਰ ਖੜੇ ਹੁੰਦੇ ਹਨ। ਜੋ ਦਰਸ਼ਕ ਇਸ ਰਿਪੋਰਟ ਨੂੰ ਦੇਖ ਰਹੇ ਹਨ, ਜਿਸ ਤਰੀਕੇ ਦੇ ਨਾਲ mohali ਜ਼ਿਲ੍ਹਾ ਦੇ ਹਸਪਤਾਲ ਦੇ ਅੰਦਰ ਵੱਖ-ਵੱਖ ਛੱਤਾਂ ਅਤੇ ਆਪਰੇਸ਼ਨ ਥੀਏਟਰ ਦੇ ਬਾਹਰ ਵੀ ਪਾਣੀ ਚੋ ਰਿਹਾ ਹੈ, ਇਹਨਾਂ ਤਸਵੀਰਾਂ ਨੂੰ ਵੇਖ ਕੇ ਸਾਡੇ ਦਰਸ਼ਕ ਹੈ ਜੋ ਵਿਊਅਰ ਇਸ ਰਿਪੋਰਟ ਨੂੰ ਦੇਖ ਰਹੇ ਹਨ, ਉਹ ਆਪਦੇ ਕੀ ਪ੍ਰਤੀਕਰਮ ਦੇਣਾ ਚਾਹੁੰਦੇ ਨੇ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ ਅਤੇ ਜ਼ਿਆਦਾ ਤੋਂ ਜ਼ਿਆਦਾ ਇਸ ਖਬਰ ਨੂੰ ਲਾਈਕ ਸ਼ੇਅਰ ਕਰੋ। ਅੱਜ ਸਵੇਰ ਤੋਂ ਹੀ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਪੈ ਰਹੀ ਮੌਲੇਧਾਰ ਬਰਸਾਤ ਨੇ ਲੋਕਾਂ ਨੂੰ ਗਰਮੀ ਤੋਂ ਰਾਹਤ ਜ਼ਰੂਰ ਦਿੱਤੀ ਹੈ, ਲੇਕਿਨ ਗੱਲ ਅਗਰ mohali ਦੀ ਕਰੀਏ ਤਾਂ mohali ਦੇ ਵਿੱਚ ਬਰਸਾਤ ਨੇ ਪ੍ਰਸ਼ਾਸਨ ਦੇ ਪ੍ਰਬੰਧਾਂ ਦੀ ਵੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ। ਮੌਲੇਧਾਰ ਬਰਸਾਤ ਦੇ ਚਲਦਿਆਂ mohali ਦੇ 6 ਫੇਜ਼ ਸਥਿਤ ਜ਼ਿਲ੍ਹਾ ਹਸਪਤਾਲ ਦਾ ਕਾਫੀ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਹੈ। ਤਸਵੀਰਾਂ ਵਿੱਚ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ mohali ਦੇ ਜ਼ਿਲ੍ਹਾ ਹਸਪਤਾਲ ਦੇ ਵਿੱਚ ਕਿਸ ਤਰੀਕੇ ਦੇ ਨਾਲ ਮੌਲੇਧਾਰ ਬਰਸਾਤ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ ਕਿ ਹਸਪਤਾਲ ਦੇ ਚਾਰੇ ਪਾਸੇ ਛੱਤਾਂ ਬੁਰੀ ਤਰ੍ਹਾਂ ਚੋਣ ਲੱਗ ਪਈਆਂ।
ਹਾਲਾਤ ਇੱਦਾਂ ਹੈ ਕਿ ਆਪਰੇਸ਼ਨ ਥੀਏਟਰ ਦੇ ਬਾਹਰ ਦਾ ਨਜ਼ਾਰਾ ਵੀ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਜਿੱਥੇ ਕਿ ਮੌਲੇਧਾਰ ਬਰਸਾਤ ਦੇ ਕਾਰਨ ਥੀਏਟਰ ਦੇ ਬਾਹਰ ਦੀਆਂ ਛੱਤਾਂ ਵੀ ਬੁਰੀ ਤਰ੍ਹਾਂ ਪਾਣੀ ਦੇ ਨਾਲ ਚੋਣ ਲੱਗ ਪਈਆਂ। ਇਹ ਨਜ਼ਾਰਾ ਇੱਕ ਥਾਂ ਤੇ ਨਹੀਂ ਬਲਕਿ ਹਸਪਤਾਲ ਦੇ ਵੱਖ-ਵੱਖ ਛੱਤਾਂ ਤੇ ਦਿਖਾਈ ਦਿੱਤਾ ਹੈ। ਇੰਨਾ ਹੀ ਨਹੀਂ, ਬਰਸਾਤ ਦਾ ਪਾਣੀ ਬੁਰੀ ਤਰ੍ਹਾਂ ਕਈ ਹਸਪਤਾਲ ਦੇ ਵਾਰਡਾਂ ਦੇ ਵਿੱਚ ਵੀ ਅੰਦਰ ਦਾਖਲ ਕਰ ਗਿਆ, ਜਿਸ ਕਾਰਨ ਮਰੀਜ਼ਾਂ ਨੂੰ ਵੀ ਕਾਫੀ ਪਰੇਸ਼ਾਨੀ ਤੋਂ ਗੁਜ਼ਰਨਾ ਪੈ ਰਿਹਾ ਹੈ। ਹਸਪਤਾਲ ਵਿੱਚ ਦਾਖਲ ਮਰੀਜ਼ਾਂ ਨੂੰ ਸਭ ਤੋਂ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ, ਕਿਉਂਕਿ ਨਾ ਉਹ ਹਸਪਤਾਲ ਚੋਂ ਨਿਕਲ ਕੇ ਆਪਣੇ ਘਰ ਜਾ ਸਕਦੇ ਹਨ ਅਤੇ ਨਾ ਹੀ ਇਸ ਸਮੇਂ ਬਰਸਾਤ ਦੇ ਪਾਣੀ ਦੇ ਵਿੱਚ ਹਸਪਤਾਲ ਦੇ ਵਿੱਚ ਰੁਕ ਸਕਦੇ ਹਨ। ਲੇਕਿਨ ਇਹਨਾਂ ਤਸਵੀਰਾਂ ਨੂੰ ਦੇਖ ਕੇ ਸਰਕਾਰਾਂ ਤੇ ਪ੍ਰਸ਼ਾਸਨ ਤੇ ਜ਼ਰੂਰ ਸਵਾਲੀਆ ਨਿਸ਼ਾਨ ਉੱਠਦੇ ਨੇ, ਕਿਉਂਕਿ ਇਸ ਤਰੀਕੇ ਦੀ ਬਰਸਾਤ ਦੇ ਅੰਦਰ ਸਾਉਣ ਦੀ ਬਰਸਾਤ ਚੱਲ ਰਹੀ ਹੈ। ਅਜਿਹੇ 'ਚ mohali ਦੇ ਅੰਦਰ ਅੱਜ ਮੌਲੇਧਾਰ ਬਰਸਾਤ ਦੇ ਬਾਅਦ mohali ਜਿਲ੍ਹਾ ਹਸਪਤਾਲ, ਜੋ ਕਿ ਜ਼ਿਲ੍ਹੇ ਦਾ ਮੁੱਖ ਹਸਪਤਾਲ ਹੁੰਦਾ ਹੈ ਸਰਕਾਰੀ, ਲੇਕਿਨ ਇਸ ਸਭ ਦੇ ਵਿੱਚ ਹਸਪਤਾਲ ਦੇ ਇਹ ਹਾਲਾਤ ਪੈਦਾ ਹੋ ਜਾਣੇ ਪ੍ਰਸ਼ਾਸਨ ਤੇ ਸਵਾਲੀਆ ਨਿਸ਼ਾਨ ਜ਼ਰੂਰ ਖੜੇ ਹੁੰਦੇ ਹਨ। ਜੋ ਦਰਸ਼ਕ ਇਸ ਰਿਪੋਰਟ ਨੂੰ ਦੇਖ ਰਹੇ ਹਨ, ਜਿਸ ਤਰੀਕੇ ਦੇ ਨਾਲ mohali ਜ਼ਿਲ੍ਹਾ ਦੇ ਹਸਪਤਾਲ ਦੇ ਅੰਦਰ ਵੱਖ-ਵੱਖ ਛੱਤਾਂ ਅਤੇ ਆਪਰੇਸ਼ਨ ਥੀਏਟਰ ਦੇ ਬਾਹਰ ਵੀ ਪਾਣੀ ਚੋ ਰਿਹਾ ਹੈ, ਇਹਨਾਂ ਤਸਵੀਰਾਂ ਨੂੰ ਵੇਖ ਕੇ ਸਾਡੇ ਦਰਸ਼ਕ ਹੈ ਜੋ ਵਿਊਅਰ ਇਸ ਰਿਪੋਰਟ ਨੂੰ ਦੇਖ ਰਹੇ ਹਨ, ਉਹ ਆਪਦੇ ਕੀ ਪ੍ਰਤੀਕਰਮ ਦੇਣਾ ਚਾਹੁੰਦੇ ਨੇ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ ਅਤੇ ਜ਼ਿਆਦਾ ਤੋਂ ਜ਼ਿਆਦਾ ਇਸ ਖਬਰ ਨੂੰ ਲਾਈਕ ਸ਼ੇਅਰ ਕਰੋ।
ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ sach kahoon punjabi channel. ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।